ਸਤਿ ਸ਼੍ਰੀ ਅਕਾਲ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਿਸਾਨ ਅੰਦੋਲਨ ਦੀ ਗੂੰਜ ਪਹੁੰਚੀ Canada, ਟੋਰਾਂਟੋ ਕਿਸਾਨ ਰੈਲੀ ਦਾ ਕੀਤਾ ਗਿਆ ਆਯੋਜਨ। ਸੋਲਮੇਟ ਵੈਡਿੰਗਜ਼ ਇੰਕ ਨੇ ਕਰਵਾਇਆ ਅੰਤਰਰਾਸ਼ਟਰੀ wedding fashion festival Canada, latest designs ਲੈ ਕੇ ਪਹੁੰਚੇ ਵੈਡਿੰਗ ਡਿਜ਼ਾਈਨਰ। ਅੰਤਰਰਾਸ਼ਟਰੀ ਵਿਦਿਆਰਥੀ ਤੇ ਸ਼ਰਨਾਰਥੀ ਕਰ ਰਹੇ ਨੇ ਨਸ਼ੇ ਦਾ ਸੇਵਨ, ਜੌਬ ਨਾ ਮਿਲਣ ਕਾਰਨ ਹੋ ਰਹੇ ਡਿਪਰੈਸ਼ਨ ਦਾ ਸ਼ਿਕਾਰ। ਅੱਜ ਤੋਂ ਜੀਟੀਏ ਵਿੱਚ ਵਨ ਫੇਅਰ ਪ੍ਰੋਗਰਾਮ ਸ਼ੁਰੂ, ਨਹੀਂ ਦੇਣਾ ਪਵੇਗਾ ਬਾਰ-ਬਾਰ ਕਿਰਾਇਆ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਵਿੱਚ ਚੱਲ ਰਹੇ ਕਿਸਾਨ ਅੰਦੋਲਨ ਦੀ ਗੂੰਜ Canada ਤੱਕ ਪਹੁੰਚ ਗਈ ਹੈ। ਸਿੱਖ ਮੋਟਰਸਾਈਕਲ ਕਲੱਬ ਵੱਲੋਂ ਕਿਸਾਨ ਅੰਦੋਲਨ ਨੂੰ ਸਮਰਥਨ ਦੇਣ ਲਈ ਟੋਰਾਂਟੋ ਦੇ ਵਿੱਚ ਕਿਸਾਨ ਰੈਲੀ ਦਾ ਆਯੋਜਨ ਕੀਤਾ ਗਿਆ। ਬਰਮਿਲੀਆ ਗੋ ਸਟੇਸ਼ਨ ਤੋਂ ਲੈ ਕੇ ਟੋਰਾਂਟੋ ਵਿਖੇ ਭਾਰਤ ਦੇ ਕੰਸੂਲੇਟ ਜਨਰਲ ਦੇ ਦਫ਼ਤਰ ਤੱਕ ਰੈਲੀ ਕੱਢੀ ਗਈ ਹੈ ਤੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ। ਕਿਸਾਨ ਅੰਦੋਲਨ ਨੂੰ ਪ੍ਰਵਾਸੀ ਭਾਰਤੀ ਭਾਈਚਾਰੇ ਦਾ ਡਟਵਾਂ ਸਮਰਥਨ ਮਿਲ ਰਿਹਾ ਹੈ। ਟੋਰਾਂਟੋ ਦੇ ਵਿੱਚ ਕਿਸਾਨਾਂ ਦੇ ਸਮਰਥਨ ਦੇ ਵਿੱਚ ਇੱਕ ਕਿਸਾਨ ਰੈਲੀ ਦਾ ਆਯੋਜਨ ਕੀਤਾ ਗਿਆ, ਜਿੱਥੇ ਭਾਰਤੀ ਕਿਸਾਨਾਂ ਲਈ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਗਿਆ। ਬਰਮਿਲੀਆ ਗੋ ਸਟੇਸ਼ਨ ਤੋਂ ਭਾਰਤ ਦੇ ਕੰਸੂਲੇਟ ਜਨਰਲ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਸਿੱਖ ਨੌਜਵਾਨ ਇਕੱਠੇ ਹੋਏ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ।
ਭਾਵੇਂ ਕਿ ਇਹ ਕਿਸਾਨ ਦਾ ਮਸਲਾ ਆਲ ਓਵਰ ਦੀ ਵਰਲਡ ਹੈਗਾ ਤੇ ਖਾਸ ਕਰਕੇ ਹਿੰਦੁਸਤਾਨ 'ਚ ਹੈਗਾ, ਕਿਉਂਕਿ ਹੁਣ ਵੀ ਪੰਜਾਬ ਦੇ ਕਿਸਾਨ ਜਿਹੜੇ ਆ ਲੀਡ ਰੋਲ ਦੇ ਵਿੱਚ ਆ ਕੇ ਉਹ ਪੂਰੇ ਭਾਰਤ ਦੇ ਕਿਸਾਨਾਂ ਦੇ ਹੱਕ ਸੱਚ ਦੀ ਗੱਲ ਕਰ ਰਹੇ ਆ। ਪਰ ਜੋ ਤਸ਼ੱਦਦ, ਜੋ ਕਹਿਰ ਇਸ ਵੇਲੇ ਪੰਜਾਬ ਦੇ ਵਿੱਚ, ਪੰਜਾਬ ਦੇ ਤੇ ਹਰਿਆਣਾ ਦੇ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਢਾਇਆ ਜਾ ਰਿਹਾ, ਨਿਹੱਥੇ ਕਿਸਾਨਾਂ ਦੇ ਉੱਤੇ ਅੰਧਾਧੁੰਦ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਇਹਦੇ ਨਾਲ ਨਾਲ ਉੱਥੇ ਜਿਹੜੇ ਗੋਲੇ ਵਰਤੇ ਜਾ ਰਹੇ ਆ ਜਾਂ ਅੱਥਰੂ ਗੈਸ ਸਿੱਟੀ ਜਾ ਰਹੀ ਆ, ਮਤਲਬ ਕਿ ਟੀਵੀ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ਾਂ ਨੂੰ ਦੇਖ ਕੇ ਮਤਲਬ ਕਿ ਮਨ ਜਿਹੜਾ ਕੁਰਲਾ ਉੱਠਦਾ ਹੈਗਾ। ਪਰ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਖੇਤੀ ਦੇ ਖਾਤੇ ਦੇ ਵਿੱਚ ਸਾਡੀਆਂ ਨਸਲਾਂ ਖਤਮ ਕਰਨ ਤੇ ਤੁਲੀ ਹੋਈ ਆ। ਸਾਨੂੰ ਉਹ ਇਕਨੋਮਿਕਲੀ ਤੋੜਨਾ ਚਾਹੁੰਦੇ ਆ, ਕਿਉਂਕਿ ਜੇ ਪੰਜਾਬ ਦੇ ਵਿੱਚ ਕਿਸਾਨ ਖਤਮ ਹੋ ਗਿਆ ਤਾਂ ਸਮਝ ਲਓ ਪੰਜਾਬ ਖਤਮ ਹੋ ਗਿਆ ਜੀ। ਹਾਲਾਤ ਇਸ ਤਰ੍ਹਾਂ ਦੇ ਨੇ ਜੀ। ਔਰ ਜਿੱਥੇ ਜਿੱਥੇ ਵੀ ਭਾਰਤ ਤੋਂ ਬਾਹਰ ਪੰਜਾਬ ਦੇ ਨਾਲ ਜੁੜੇ ਹੋਏ, ਕਿਸਾਨੀ ਦੇ ਨਾਲ ਜੁੜੇ ਹੋਏ ਲੋਕ ਬੈਠੇ ਆ, ਉਹ ਆਪਣੇ ਤੌਰ ਦੇ ਉੱਤੇ ਹੱਕ ਸੱਚ ਦਾ ਨਾਅਰਾ ਬੁਲੰਦ ਕਰਦੇ ਰਹਿੰਦੇ ਆ। ਅਸੀਂ ਅੱਜ ਬਰੈਂਪਟਨ ਦੇ ਏਰੀਏ ਦੇ ਵਿੱਚ ਇਕੱਠੇ ਹੋਏ ਆ ਜੀ। ਇਹ ਸਾਡੇ ਨੌਜਵਾਨ ਬੱਚਿਆਂ ਨੇ ਇੱਥੇ ਇਹ ਰੈਲੀ ਰੱਖੀ ਹੈਗੀ ਆ। ਭਾਵੇਂ ਕਿ ਸਿੱਖ ਮੋਟਰਸਾਈਕਲ ਕਲੱਬ ਨੇ ਐਤਵਾਰ ਵਾਲੇ ਦਿਨ ਡਿਕਸੀ ਗੁਰਦੁਆਰਾ ਸਾਹਿਬ ਤੋਂ ਮੋਟਰਸਾਈਕਲ ਰੈਲੀ ਕਰਨੀ ਆ, ਭਾਵੇਂ ਕਿ ਟੈਂਪਰੇਚਰ ਅਜੇ ਵੀ ਮਾਈਨਸ ਦੇ ਵਿੱਚ ਚੱਲ ਰਿਹਾ, ਪਰ ਅਸੀਂ ਆਪਣੇ ਜਜ਼ਬਾਤਾਂ ਨੂੰ ਪ੍ਰਗਟਾਉਣ ਲਈ, ਆਪਣੇ ਪੰਜਾਬ ਪੰਜਾਬ ਦੇ ਵਿੱਚ ਹੋ ਰਹੇ ਧੱਕੇ ਦਾ ਸ਼ਿਕਾਰ ਕਿਸਾਨ ਵੀਰਾਂ ਦੇ ਨਾਲ ਖੜ੍ਹਨ ਦੇ ਲਈ ਅਸੀਂ ਇਸ ਠੰਡ ਦੇ ਵਿੱਚ ਮੋਟਰਸਾਈਕਲ ਰੈਲੀ ਕਰਾਂਗੇ। ਪਰ ਜਿਹੜੇ ਜਿਹੜੇ ਭੈਣ ਭਰਾ ਸਾਡੇ ਨਾਲ ਕਾਰਾਂ ਜਾਂ ਮੋਟ ਹੋਰ ਵਹੀਕਲ 'ਤੇ ਜਾਣਗੇ, ਉਹ ਵੀ welcome ਹੈਗੇ ਆ। ਤੇ ਹੋ ਸਕਦਾ ਕਿ ਜਦੋਂ ਤੱਕ ਆਪਾਂ ਇਸ ਤਰ੍ਹਾਂ ਦੇ ਸੰਘਰਸ਼ ਵਿੱਚ ਲੱਗੇ ਹੋਏ ਆ। ਇਹ ਜਦੋਂ ਤੱਕ ਇਹ ਖਬਰ ਤੁਹਾਡੇ ਤੱਕ ਪਹੁੰਚੇ, ਹੋ ਸਕਦਾ ਕਿ ਸਾਡੀ ਰੈਲੀ ਹੋ ਚੁੱਕੀ ਹੋਵੇ, ਪਰ ਸਾਡਾ ਜਿਹੜਾ ਸੁਨੇਹਾ ਹੈਗਾ ਦੁਨੀਆ ਭਰ ਦੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜੀ। ਮੇਰਾ ਨਾਮ ਆਯੂਸ਼ ਆ। ਮੈਂ ਪਿਛਲੇ ਸ- ਕਿਸਾਨੀ ਸੰਘਰਸ਼ ਵੇਲੇ ਇੰਡੀਆ 'ਚ ਸੀਗਾ। ਅੱਜ ਤੋਂ ਦੋ ਸਾਲਾਂ ਪਹਿਲਾਂ ਮੈਂ ਉਰੇ ਆਇਆ ਤੇ ਅੱਜ ਜਦੋਂ ਆਪਾਂ ਫੇਰ ਇਕੱਠੇ ਹੋਏ ਆ, ਸਾਡੇ ਕਿਸਾਨਾਂ ਤੇ ਜਿਹੜਾ ਜ਼ਬਰ ਹੋਇਆ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹਦੇ ਰੋਸ ਰੈਲੀ 'ਚ ਆਪਾਂ ਉਰੇ ਅੱਜ ਇਕੱਠੇ ਹੋਏ ਆ ਤੇ ਆਪਾਂ ਕੌਂਸੂਲੇਟ ਜਨਰਲ ਆਫ ਇੰਡੀਆ ਜਾਣਾ, ਜਿੱਥੇ ਜਾ ਕੇ ਆਪਾਂ ਜਿੰਨੇ ਵੀ ਸਾਡੇ ਕਿਸਾਨ ਭਰਾ, ਭੈਣ, ਮਾਤਾ, ਪਿਤਾ ਸਾਰਿਆਂ ਤੇ ਜ਼ਬਰ ਢਾਇਆ ਗਿਆ ਹਰਿਆਣਾ ਤੇ ਸੈਂਟਰ ਸਰਕਾਰ ਵੱਲੋਂ, ਉਹਦੇ ਲਈ ਆਪਾਂ ਪ੍ਰੋਟੈਸਟ ਆਪਦਾ ਜ਼ਾਹਿਰ ਕਰਾਂਗੇ ਜੀ।
ਅਸੀਂ ਇੱਥੇ ਖੜੇ ਆ ਫਾਰਮਰਸ ਵਾਸਤੇ, ਕਿਸਾਨਾਂ ਵਾਸਤੇ ਅਰਾਊਂਡ the world. ਆ ਮੇਰੇ ਕੋਲ ਡੱਚ ਫਲੈਗ ਹੈਗਾ। ਅਸੀਂ Irish farmer, Dutch farmer, England ਦੇ ਫਾਰਮਰਸ ਜਾਂ ਰੋਮੇਨੀਅਨ ਫਾਰਮਰਸ ਜਿਹੜੇ ਪਨਿਸ਼ ਹੋ ਰਹੇ ਆ, ਜਿਹੜਾ ਬਹੁਤ ਬੈਡ ਸਿਚੁਏਸ਼ਨ ਹੈ, ਉਹ ਸਾਰੇ ਫਾਰਮਰਸ ਵਾਸਤੇ ਖੜੇ ਆ, ਇੰਡੀਅਨ ਫਾਰਮਰਸ ਵਾਸਤੇ ਖੜੇ ਆ। ਇਹ ਕੋਈ ਨਾ ਇਹ ਯੂਜ਼ ਕਰ ਰਹੀ ਹੈ ਗਵਰਨਮੈਂਟ ਵਰਲਡ ਫਾਰਮੂਲਾ ਇਹਨਾਂ ਨੂੰ ਡਾਊਨ ਕਰਨ ਨੂੰ, ਫਾਰਮਰਸ ਨੂੰ। ਕਿਸਾਨ ਹੈਗੇ ਨੰਬਰ ਇੱਕ। ਜੇ ਤੁਸੀਂ ਚੈੱਕ ਕਰੋ, ਆ ਮੇਰੇ ਕੋਲ ਡੱਚ ਦਾ ਫਲੈਗ ਹੈ, ਜੇ ਤੁਸੀਂ ਚੈੱਕ ਕਰੋ, ਆ four five years ago Trump ਨੇ ਵੀਹ ਬਿਲੀਅਨ ਡਾਲਰਸ ਆਪਦੇ ਫਾਰਮਰਸ ਨੂੰ ਦਿੱਤਾ ਸੀ। ਉਹਨੇ ਕਿਹਾ ਸੀ, "Farmers, you are my backbone." ਆ ਟਰੂਡੋ, ਸਾਰੇ ਗਵਰਨਮੈਂਟ, ਇੰਡੀਆ, ਇਹ ਸਾਰੇ ਫਾਰਮਰਸ ਦੇ ਖਿਲਾਫ ਹੈ।
ਜ਼ਿਕਰਯੋਗ ਹੈ ਕਿ ਪੰਜਾਬ ਦਾ ਭਾਵੇਂ ਹਰਿਆਣਾ ਬਾਰਡਰ ਹੋਵੇ ਜਾਂ ਫਿਰ Canada, ਕਿਸਾਨਾਂ ਦੇ ਹੱਕ ਵਾਸਤੇ ਹਰ ਕੋਈ ਆਵਾਜ਼ ਬੁਲੰਦ ਕਰ ਰਿਹਾ ਹੈ। ਸੋਲਮੇਟ ਵੈਡਿੰਗਜ਼ ਇੰਕ ਵੱਲੋਂ ਅੰਤਰਰਾਸ਼ਟਰੀ ਵੈਡਿੰਗ ਫੈਸ਼ਨ ਫੈਸਟੀਵਲ Canada ਕਰਵਾਇਆ ਗਿਆ ਹੈ। ਪਲਾਸੀਓ ਇਵੈਂਟ ਸੈਂਟਰ ਮਿਸਿਸਾਗਾ ਵਿਖੇ ਦੋ ਦਿਨਾਂ ਸ਼ਾਨਦਾਰ ਇਵੈਂਟ ਹੋਇਆ। ਇਸ ਇਵੈਂਟ ਦੇ ਵਿੱਚ ਵੱਡੇ ਵੱਡੇ ਵੈਡਿੰਗ ਡਿਜ਼ਾਈਨਰਸ ਨੇ ਆਪਣੇ ਡਿਜ਼ਾਈਨਰ ਵੈਡਿੰਗ ਕੱਪੜਿਆਂ ਤੇ ਵਿਆਹ ਦੇ ਨਾਲ ਜੁੜੇ ਸਾਜੋ ਸਮਾਨ ਦੀ ਪ੍ਰਦਰਸ਼ਨੀ ਕੀਤੀ। ਆਏ ਹੋਏ ਮਹਿਮਾਨਾਂ ਨੇ ਰੈਂਪ ਵਾਕ ਦਾ ਖੂਬ ਆਨੰਦ ਮਾਣਿਆ ਅਤੇ ਵੈਡਿੰਗ ਪਲਾਨ ਕਰ ਰਹੇ ਕਪਲਸ ਲਈ ਇਹ ਇਵੈਂਟ ਫਾਇਦੇਮੰਦ ਸਾਬਿਤ ਹੋਇਆ। ਚੌਵੀ ਅਤੇ ਪੱਚੀ ਫਰਵਰੀ ਨੂੰ ਸੋਲਮੇਟ ਵੈਡਿੰਗਜ਼ ਇੰਕ ਦੇ ਵੱਲੋਂ ਪਲੈਸੀਓ ਇਵੈਂਟ ਸੈਂਟਰ ਦੇ ਸਹਿਯੋਗ ਨਾਲ ਇੱਕ ਸ਼ਾਨਦਾਰ ਇਵੈਂਟ ਦਾ ਆਯੋਜਨ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਇਸ ਅੰਤਰਰਾਸ਼ਟਰੀ wedding fashion festival Canada show ਦੇ ਵਿੱਚ ਵੱਡੀ ਗਿਣਤੀ 'ਚ ਲੋਕ ਪਹੁੰਚੇ ਹੋਏ ਸਨ, ਜੋ ਸਫਲਤਾਪੂਰਵਕ ਆਯੋਜਿਤ ਕੀਤਾ ਗਿਆ ਸੀ। ਇਸ ਮੌਕੇ ਭਾਈਚਾਰੇ ਨੇ ਰੈਂਪ ਵਾਕਸ ਦੇ ਨਾਲ-ਨਾਲ ਵੈਡਿੰਗ ਦੇ ਨਾਲ ਜੁੜੀ ਹਰ ਚੀਜ਼ ਦਾ ਖੂਬ ਆਨੰਦ ਮਾਣਿਆ। ਦੱਸਿਆ ਜਾਂਦਾ ਹੈ ਕਿ ਵੱਖ-ਵੱਖ ਡਿਜ਼ਾਈਨਰਜ਼ ਇੱਥੇ ਆਪਣਾ ਸਾਜੋ ਸਜਾਵਟ ਦਾ ਸਮਾਨ ਅਤੇ ਨਾਲ ਹੀ ਡਿਜ਼ਾਈਨਰ ਕੱਪੜੇ ਲੈ ਕੇ ਪਹੁੰਚੇ ਹੋਏ ਸਨ। ਲੋਕਾਂ ਨੂੰ ਇੱਕੋ ਹੀ ਛੱਤ ਦੇ ਥੱਲੇ ਡਿਜ਼ਾਈਨਰ ਕੱਪੜੇ, ਜੁਐਲਰੀ ਅਤੇ ਵਿਆਹ ਦੇ ਨਾਲ ਜੁੜੀ ਹਰ ਚੀਜ਼ ਵੇਖਣ ਦਾ ਮੌਕਾ ਮਿਲਿਆ। ਇਸ ਮੌਕੇ ਲੋਕਾਂ ਨੇ ਜਿੱਥੇ ਫੈਸ਼ਨ ਸ਼ੋਅ ਦਾ ਖੂਬ ਆਨੰਦ ਮਾਣਿਆ, ਉੱਥੇ ਹੀ ਇਸ ਇਵੈਂਟ ਦੇ ਵਿੱਚ ਆਏ ਹੋਏ ਮਹਿਮਾਨਾਂ ਦੇ ਵੱਲੋਂ ਪ੍ਰਦਰਸ਼ਨੀਆਂ ਨੇ ਚਾਰ ਚੰਨ ਲਗਾਏ ਹੋਏ ਸਨ। ਇਸ ਮੌਕੇ ਕੀਤੇ ਗਏ ਵੈਡਿੰਗ ਕਲਚਰਲ ਫੈਸ਼ਨ ਸ਼ੋਅ ਨੇ ਇਸ ਇਵੈਂਟ ਦੀਆਂ ਰੌਣਕਾਂ ਵਧਾ ਦਿੱਤੀਆਂ।
So this is Soulmate Wedding. They organized this event. I think they, they have this event for the first time. And basically the event is all about the wedding, like the wedding outfits. So there are like a couple of vendors. So they have collaborated with Tasneem. She's the, uh, she's the one who is hosting this whole event. Um, and as far as like my experience is concerned, so I'm really excited about it because this is the second day and the first day was amazing. So we killed it. And yeah, I'm really excited about the second day. It's gonna start in few minutes. And I'll be working for um, Dinesh, that's a um, vendor, and he's a wedding designer, and for Tasneem's Couture. So yeah, I'm excited for that.
We are live here at I W F F C, which is a South Asian wedding fashion show happening at the Palacio Event Center today and tomorrow, February twenty-fourth and twenty-fifth. So ਮੇਰੇ ਕੋਲ ਤੁਹਾਨੂੰ ਹਲਦੀ, ਮਹਿੰਦੀ, ਸੰਗੀਤ, ਰਿਸੈਪਸ਼ਨ ਤੇ ਜਿੰਨੇ ਵੀ ਸਾਡੇ ਪ੍ਰੀ ਬ੍ਰਾਈਡਲ ਫੰਕਸ਼ਨ ਹੁੰਦੇ ਨੇ, ਉਹਨਾਂ ਦੇ ਲਈ ਸਾਰੇ ਆਊਟਫਿਟਸ ਮਿਲਣਗੇ। ਤੇ ਮੇਰੇ ਕੋਲ ਸਾਰੀ ਵੈਰਾਈਟੀ ਹੈਗੀ ਹੈ, like more modest, more stylish, more like trendy, pastel colors, bright colors, vibrant colors. This side I have my stylish uh, sari cuts. So this piece, it's like draped sari with a custom cape. So very modern, very stylish piece for the young generation out there. And I also have pieces like these ones, which are like one minute sari. So we would be happy to serve you, and ਆਉਣ ਵਾਲੇ ਵੈਡਿੰਗ ਸੀਜ਼ਨ ਦੇ ਵਿੱਚ ਪਲੀਜ਼ ਸਾਨੂੰ ਮੌਕਾ ਦਿਓ ਤੁਹਾਨੂੰ ਸਰਵ ਕਰਨ ਲਈ। We'll make sure ਕਿ ਅਸੀਂ ਤੁਹਾਨੂੰ ਕਦੇ ਵੀ ਡਿਸਅਪਾਇੰਟ ਨਾ ਕਰੀਏ।
I'm the owner of Longman Studio. I'm the lead photographer here, and we are here today at Palacio Banquet Hall. We have a booth here. We are showing our expertise, our photos and videos with lot of other vendors here. Lot of vendors are exhibiting the things that the wedding couples need in the coming wedding season. So please come here, join us and see our work and other vendors. This is one one stop having everything. Plus they have a special fashion show in the evening. Join and see the fashion show, please.
Bringing everybody in one under one roof today, and we are showcasing uh, the fashion show, uh, portraying all the culture event uh, related to culture. And would you like to say something?
Yeah, actually I W F F C, our uh, main motive is to support small businesses and to bring all the multiculturalism at one place. And we are very happy to announce that, uh, uh, you know, yesterday it went very well.
Very well.
And today we are expecting more people, and lots of people are here right now. And it's very exciting show. We have uh, Bollywood to Hollywood, everything. We have uh, kids fashion show. We have an adult fashion show. We have uh, Desi cultural wedding show, all the bridal related to the bridal industry and wedding industry, lifestyle, culture, everybody is here.
Everybody's
Hi, this is designer Dinesh K. Ramsey from Mumbai and Toronto.
Thank you for having me on your show. I am at the I W F F C uh, wedding event here today. We have our fashion show coming up soon. Hope you're enjoying all the Bollywood styles and all the cuts and fashion I have created, and uh, hope to see you soon at, uh, and of course you're most welcome to follow me on my Instagram at Dinesh K. Ramsay, D I N E S H K R A M S A Y.
ਜ਼ਿਕਰਯੋਗ ਹੈ ਕਿ ਜੋ ਲੋਕ ਆਪਣੇ ਵਿਆਹ ਦੀ ਪਲੈਨਿੰਗ ਕਰ ਰਹੇ ਨੇ ਜਾਂ ਫਿਰ ਜਿਨ੍ਹਾਂ ਦਾ ਵਿਆਹ ਆਉਣ ਵਾਲਾ ਹੈ, ਉਹਨਾਂ ਵਾਸਤੇ ਇਹ ਇਵੈਂਟ ਬੇਹੱਦ ਲਾਭਦਾਇਕ ਸਾਬਿਤ ਹੋਈ ਹੈ, ਕਿਉਂਕਿ ਉਹਨਾਂ ਨੂੰ ਇੱਕੋ ਹੀ ਛੱਤ ਦੇ ਥੱਲੇ ਉਹ ਸਭ ਕੁਝ ਮਿਲਿਆ ਜੋ ਉਹ ਆਪਣੇ ਵਿਆਹ ਵਾਸਤੇ ਪਲਾਨ ਕਰ ਰਹੇ ਸਨ ਅਤੇ ਇਹ ਇਵੈਂਟ ਭਵਿੱਖ ਵਿੱਚ ਕਰਵਾਉਣ ਦੀ ਵੀ ਉਮੀਦ ਲਗਾਈ ਗਈ। Canada ਵਿੱਚ ਨਸ਼ੀਲੇ ਪਦਾਰਥਾਂ ਦੇ ਸੇਵਨ ਨਾਲ ਕਈ ਜਾਨਾਂ ਜਾ ਰਹੀਆਂ ਨੇ। ਇੱਥੇ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਹੋਣ ਜਾਂ ਫਿਰ ਸ਼ਰਨਾਰਥੀ ਇਸ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ। ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਦਾ ਇੱਕ ਮੁੱਖ ਕਾਰਨ ਬੇਰੁਜ਼ਗਾਰੀ ਅਤੇ ਵਾਧੇ ਖਰਚੇ ਦੱਸਿਆ ਜਾ ਰਿਹਾ ਹੈ। ਡਰੱਗ ਸੰਕਟ ਕਾਰਨ ਸਰਕਾਰਾਂ ਦੀਆਂ ਚਿੰਤਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੌਬ ਨਾ ਮਿਲਣ ਕਾਰਨ ਤੇ Canada ਵਿੱਚ ਸਟਰਗਲ ਭਰੀ ਜ਼ਿੰਦਗੀ ਕਾਰਨ ਸ਼ਰਨਾਰਥੀ ਤੇ ਅੰਤਰਰਾਸ਼ਟਰੀ ਵਿਦਿਆਰਥੀ ਮੈਥ ਦਾ ਸੇਵਨ ਕਰਨ ਲਈ ਮਜਬੂਰ ਹੋ ਰਹੇ ਨੇ। ਪਿਛਲੇ ਸਾਲ ਸਸਕੇਚੁਆਨ ਵਿੱਚ ਚਾਰ ਸੌ ਚੁਰਾਸੀ ਪੁਸ਼ਟੀ ਕੀਤੇ ਗਏ ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਨਾਲ ਮੌਤਾਂ ਹੋਈਆਂ। ਕਮਿਊਨਿਟੀ ਸੰਸਥਾਵਾਂ ਨਾਲ ਗੱਲ ਕਰਦੇ ਹੋਏ ਪਤਾ ਲੱਗਾ ਕਿ Canada ਦਾ ਡਰੱਗ ਸੰਕਟ ਉਪਭੋਗਤਾਵਾਂ ਦੀ ਇੱਕ ਵੱਡੀ ਗਿਣਤੀ ਨੂੰ ਪ੍ਰਭਾਵਿਤ ਕਰ ਰਿਹਾ ਹੈ। Canada ਵਿੱਚ ਆਉਣ ਵਾਲੇ ਨਵੇਂ ਲੋਕ ਵੀ ਇਸ ਦਾ ਸ਼ਿਕਾਰ ਹੋ ਰਹੇ ਨੇ ਅਤੇ ਮਾਹਿਰਾਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਮੁੱਦਾ ਕਿੰਨਾ ਗੰਭੀਰ ਹੈ। Canada ਪਹੁੰਚਣ ਦੇ ਕੁਝ ਹੀ ਦਿਨਾਂ ਦੇ ਅੰਦਰ ਨੌਜਵਾਨ ਮੈਥਫੈਟਾਮਾਈਨ ਦੇ ਸ਼ਿਕਾਰ ਹੋ ਜਾਂਦੇ ਨੇ। ਉਹ ਅੰਤਰਰਾਸ਼ਟਰੀ ਵਿਦਿਆਰਥੀ ਜੋ ਖੁਦ ਨੂੰ ਇਕੱਲਾ ਸਮਝਦੇ ਨੇ, ਉਹ ਕ੍ਰਿਸਟਲ ਮੈਥ ਦੀ ਵਰਤੋਂ ਕਰਨ ਲੱਗ ਪੈਂਦੇ ਨੇ। ਅਜਿਹਾ ਹੀ ਕੁਝ ਸਸਕੇਚੁਆਨ ਰਹਿੰਦੇ ਸ਼ਰਨਾਰਥੀਆਂ ਨਾਲ ਹੋ ਰਿਹਾ ਹੈ। ਲੋਕ ਅੰਗਰੇਜ਼ੀ ਨਹੀਂ ਬੋਲ ਪਾਉਂਦੇ ਅਤੇ ਜਿਨ੍ਹਾਂ ਨੇ ਘਰਾਂ ਦੇ ਵਿੱਚ ਪੈਸੇ ਭੇਜਣੇ ਹੁੰਦੇ ਨੇ। ਅਜਿਹੇ ਅੰਤਰਰਾਸ਼ਟਰੀ ਵਿਦਿਆਰਥੀ ਜਾਂ ਫਿਰ ਸ਼ਰਨਾਰਥੀ ਆਪਣੀ ਚਿੰਤਾ ਦੂਰ ਕਰਨ ਲਈ ਮੈਥ ਦਾ ਸਹਾਰਾ ਲੈਂਦੇ ਨੇ। ਉਹਨਾਂ ਮੁਤਾਬਿਕ ਜੌਬ ਲੱਭਣ ਵਿੱਚ ਦਿੱਕਤ ਆਉਣਾ, ਰਹਿਣ ਸਹਿਣ ਦੀ ਟੈਨਸ਼ਨ ਅਤੇ ਹਰ ਤਰ੍ਹਾਂ ਦੀ ਸਮੱਸਿਆ ਨੂੰ ਭੁੱਲਣ ਲਈ ਕ੍ਰਿਸਟਲ ਮੈਥਮੈਟਾਫਾਈਨ ਇੱਕ ਵਧੀਆ ਤਰੀਕਾ ਹੈ। ਹੁਣ ਮਾਹਿਰ ਨਾ ਸਿਰਫ ਬਿਹਤਰ ਡਾਟਾ ਇਕੱਠਾ ਕਰ ਰਹੇ ਨੇ, ਸਗੋਂ ਅਸਲੀਅਤਾਂ ਵੱਲ ਵੀ ਵਧੇਰੇ ਧਿਆਨ ਦੇ ਰਹੇ ਨੇ। ਨਵੇਂ ਲੋਕਾਂ ਨੂੰ ਨਸ਼ਿਆਂ ਦੀ ਵਰਤੋਂ ਕਰਨ ਵੱਲ ਲਿਜਾ ਰਹੇ ਤੱਤਾਂ ਅਤੇ ਸੱਭਿਆਚਾਰਕ ਤੌਰ ਤੇ ਉਹਨਾਂ ਨੂੰ ਇਸ ਤੋਂ ਬਚਣ ਲਈ ਦਿੱਤੀ ਜਾਣ ਵਾਲੀ ਮਦਦ ਅਤੇ ਖਾਸ ਦੇਖਭਾਲ ਤੇ ਵੀ ਧਿਆਨ ਦਿੱਤਾ ਜਾ ਰਿਹਾ ਹੈ। Truly Alive Youth and Family Foundation Saskatchewan ਦੇ ਵਿੱਚ ਸਵਦੇਸ਼ੀ, ਪ੍ਰਵਾਸੀ ਅਤੇ ਹੋਰ ਵਿਭਿੰਨ ਭਾਈਚਾਰਿਆਂ ਦੀ ਸੇਵਾ ਕਰਦੀ ਏ। ਉਸ ਦੇ ਕਾਰਜਕਾਰੀ ਨਿਰਦੇਸ਼ਕ ਦੇ ਅਨੁਸਾਰ ਨਵੇਂ ਆਏ ਲੋਕਾਂ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਇਹਨਾਂ ਪਦਾਰਥਾਂ ਦੀ ਵਰਤੋਂ ਵਿੱਚ ਕਾਫੀ ਵਾਧਾ ਦੇਖਿਆ ਗਿਆ ਹੈ।
ਉਹਨਾਂ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਕਈ ਵਾਰ ਪਹਿਲਾਂ ਹੀ ਆਪਣੇ ਪਰਿਵਾਰਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇੱਥੇ ਜ਼ਿੰਦਗੀ ਬਣਾਉਣ ਦੀ ਚਿੰਤਾ ਦਾ ਸਾਹਮਣਾ ਕਰਨ ਲਈ ਸਦਮੇ ਨਾਲ ਜੂਝਦੇ ਹੋਏ Canada ਪਹੁੰਚਦੇ ਨੇ। ਉਹਨਾਂ ਕਿਹਾ ਕਿ ਮਹਿੰਗਾਈ ਅਤੇ ਅੰਤਰਰਾਸ਼ਟਰੀ ਟਿਊਸ਼ਨ ਫੀਸ ਦੀਆਂ ਵਧਦੀਆਂ ਦਰਾਂ ਉਹਨਾਂ ਦੇ ਸੰਘਰਸ਼ਾਂ ਨੂੰ ਹੋਰ ਵਧਾ ਰਹੀਆਂ ਨੇ। ਉਹਨਾਂ ਵਿੱਚੋਂ ਬਹੁਤ ਸਾਰੇ ਬਾਈ ਸਾਲ ਤੋਂ ਵੱਧ ਉਮਰ ਦੇ ਨੇ ਤੇ ਹਾਈ ਸਕੂਲ ਵਿੱਚ ਜਾਣ ਵਿੱਚ ਅਸਮਰੱਥ ਨੇ ਜਾਂ ਉਹਨਾਂ ਦੀ ਪਿਛਲੀ ਸਿੱਖਿਆ ਨੂੰ ਕੈਨੇਡੀਅਨ ਸੰਸਥਾਵਾਂ ਦੁਆਰਾ ਮਾਨਤਾ ਪ੍ਰਾਪਤ ਨਹੀਂ ਹੈ। ਕਈਆਂ ਨੂੰ ਅੰਗਰੇਜ਼ੀ ਬੋਲਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਮਾਹਿਰਾਂ ਮੁਤਾਬਿਕ Canada ਵਿੱਚ ਸ਼ਰਨਾਰਥੀ ਕੈਂਪ ਜਾਂ ਨੌਕਰੀਆਂ ਦੀ ਬਹੁਤ ਘਾਟ ਹੈ। ਇਹ ਤਣਾਅ ਉਹਨਾਂ ਨੂੰ ਨਸ਼ੀਲੇ ਪਦਾਰਥ ਦੀ ਵਰਤੋਂ ਕਰਨ ਲਈ ਮਜਬੂਰ ਕਰਦਾ ਹੈ ਅਤੇ ਉਹ ਇਸ ਦੇ ਵਿੱਚੋਂ ਫਿਰ ਕਦੀ ਬਾਹਰ ਹੀ ਨਹੀਂ ਨਿਕਲ ਪਾਉਂਦੇ। ਨਵੇਂ ਆਏ ਲੋਕ ਕਈ ਕਾਰਨਾਂ ਕਰਕੇ ਨਸ਼ਿਆਂ ਵੱਲ ਮੁੜ ਸਕਦੇ ਨੇ, ਸਵੈ ਦਵਾਈ ਤੋਂ ਲੈ ਕੇ ਆਪਣੇ ਘਰੇਲੂ ਦੇਸ਼ਾਂ ਵਿੱਚ ਦੁੱਖਾਂ ਨਾਲ ਨਜਿੱਠਣ ਤੱਕ, ਸਦਮੇ ਨਾਲ ਨਜਿੱਠਣ ਤੱਕ ਅਤੇ ਇਕੱਲੇਪਨ ਦਾ ਮੁਕਾਬਲਾ ਕਰਨ ਦੇ ਲਈ ਉਹ ਇਸ ਦਾ ਸਹਾਰਾ ਲੈਂਦੇ ਨੇ। ਤਿੰਨ ਕਾਰਨਾਂ ਕਰਕੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਵਿੱਚ ਵਾਧਾ ਦੇਖਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ Canada ਵਿੱਚ ਅਸਲ ਵਿੱਚ ਪ੍ਰਵਾਸ ਕਰਨ ਦਾ ਤਣਾਅ ਹੈ। ਦੂਜਾ, ਨਸਲਵਾਦ, ਸੱਭਿਆਚਾਰਕ ਸਦਮਾ, ਪ੍ਰਮਾਣ ਪੱਤਰਾਂ ਨੂੰ ਮਾਨਤਾ ਨਹੀਂ ਦਿੱਤੀ ਗਈ ਅਤੇ ਕੈਨੇਡੀਅਨ ਬਣਨ ਲਈ ਸਾਥੀਆਂ ਦਾ ਦਬਾਅ, ਅਤੇ ਤੀਜਾ, Canada ਵਿੱਚ ਨਸ਼ਿਆਂ ਦੀ ਉਪਲਬਧਤਾ। ਸਟੈਟਿਸਟਿਕਸ Canada ਪਦਾਰਥਾਂ ਦੀ ਵਰਤੋਂ ਤੇ ਨਸਲ ਆਧਾਰਿਤ ਡੇਟਾ ਇਕੱਠਾ ਨਹੀਂ ਕਰਦਾ। ਨਾ ਤਾਂ ਆਰ ਸੀ ਐਮ ਪੀ ਅਤੇ ਨਾ ਹੀ ਸਸਕੇਚੁਆਨ ਕੋਰੋਨਰ ਸਰਵਿਸ ਇਸ ਦੇ ਡਰੱਗ ਵਰਤੋਂ ਡੇਟਾ ਵਿੱਚ ਇਮੀਗ੍ਰੇਸ਼ਨ ਸਥਿਤੀ ਨੂੰ ਟਰੈਕ ਕਰਦੀ ਏ। ਸਸਕੇਚੁਆਨ ਹੈਲਥ ਅਥਾਰਟੀ ਅਜਿਹੀ ਜਾਣਕਾਰੀ ਇਕੱਠੀ ਨਹੀਂ ਕਰਦੀ ਜੋ ਇਹ ਪਛਾਣ ਕਰ ਸਕੇ ਕਿ ਉਹਦੇ ਗਾਹਕਾਂ ਵਿੱਚੋਂ ਕਿਹੜੇ Canada ਦੇ ਵਿੱਚ ਨਵੇਂ ਪ੍ਰਵਾਸੀ ਨੇ। ਜ਼ਿਕਰਯੋਗ ਹੈ ਕਿ ਸਸਕੇਚੁਆਨ ਸਰਕਾਰ ਨੂੰ ਉਮੀਦ ਹੈ ਕਿ ਪ੍ਰੋਵਿੰਸ ਦੋ ਹਜ਼ਾਰ ਤੀਹ ਤੱਕ ਇੱਕ ਪੁਆਇੰਟ ਚਾਰ ਮਿਲੀਅਨ ਲੋਕਾਂ ਤੱਕ ਪਹੁੰਚ ਕਰ ਸਕਦਾ ਹੈ। ਇਸ ਲਈ ਕੁਝ ਮਾਹਿਰ ਕਹਿੰਦੇ ਨੇ ਕਿ ਇਹ ਨਸ਼ੀਲੇ ਪਦਾਰਥਾਂ ਦੇ ਸੇਵਨ ਵਿਰੁੱਧ ਕੰਮ ਕਰਨ ਦਾ ਨਾਜ਼ੁਕ ਸਮਾਂ ਹੈ। ਯਾਰਕ ਯੂਨੀਵਰਸਿਟੀ ਦੇ ਅਕਾਦਮਿਕ ਕਰਮਚਾਰੀਆਂ ਨੇ ਸੋਮਵਾਰ ਨੂੰ ਯਾਨੀ ਕਿ ਅੱਜ ਹੜਤਾਲ ਕਰਨ ਲਈ ਵੋਟ ਦਿੱਤੀ ਹੈ। ਲਗਭਗ ਤਿੰਨ ਹਜ਼ਾਰ ਕੰਟਰੈਕਟ ਫੈਕਲਟੀ, ਗ੍ਰੈਜੂਏਟ ਅਧਿਆਪਨ ਅਤੇ ਖੋਜ ਸਹਾਇਕ ਹੜਤਾਲ ਵਿੱਚ ਹਿੱਸਾ ਲੈਣਗੇ। Canadian Union of Public Employees ਉਨਤਾਲੀ ਜ਼ੀਰੋ ਤਿੰਨ ਨੇ ਜਾਣਕਾਰੀ ਸਾਂਝੀ ਕੀਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਨਾਲ ਵਿਦਿਆਰਥੀਆਂ ਦੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੈ। ਯਾਰਕ ਯੂਨੀਵਰਸਿਟੀ ਦੇ ਅਕਾਦਮਿਕ ਕਰਮਚਾਰੀਆਂ ਨੇ ਸੋਮਵਾਰ ਨੂੰ ਯਾਨੀ ਕਿ ਅੱਜ ਹੜਤਾਲ ਕਰਨ ਲਈ ਵੋਟ ਦਿੱਤੀ ਹੈ, ਜੇਕਰ ਸਕੂਲ ਸਮਰੱਥਾ ਸੰਕਟ ਨੂੰ ਹੱਲ ਕਰਨ ਦੀ ਅਸਲ ਯੋਜਨਾ ਦੇ ਨਾਲ ਵਾਪਸ ਨਹੀਂ ਆਉਂਦਾ। ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ Canadian Union of Public Employees ਯਾਨੀ ਕਿ ਕਿਊਪ ਉਨਤਾਲੀ ਜ਼ੀਰੋ ਤਿੰਨ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਯਾਰਕ ਵਿਖੇ ਲਗਭਗ ਤਿੰਨ ਹਜ਼ਾਰ ਕੰਟਰੈਕਟ ਇੰਸਟ੍ਰਕਟਰ, ਟੀਚਿੰਗ ਅਸਿਸਟੈਂਟ ਅਤੇ ਗ੍ਰੈਜੂਏਟ ਅਸਿਸਟੈਂਟ ਸੋਮਵਾਰ ਨੂੰ ਹੜਤਾਲ ਕਰਨਗੇ ਜੇਕਰ ਰੁਜ਼ਗਾਰਦਾਤਾ ਨਾਲ ਕੋਈ ਸਮਝੌਤਾ ਨਹੀਂ ਹੋਇਆ। ਕਿਊਪ ਉਨਤਾਲੀ ਜ਼ੀਰੋ ਤਿੰਨ ਦੇ ਬੁਲਾਰੇ ਅਤੇ ਪੀ ਐਚ ਡੀ ਵਿਦਿਆਰਥੀ ਨੇ ਨਿਊਜ਼ ਰਿਲੀਜ਼ ਵਿੱਚ ਕਿਹਾ, ਯਾਰਕ ਯੂਨੀਵਰਸਿਟੀ ਸਬਵੇ ਸਟੇਸ਼ਨ ਦੇ ਬਾਹਰ ਰੈਲੀ ਦੇ ਨਾਲ ਸੋਮਵਾਰ ਨੂੰ ਪਿਕਟ ਲਾਈਨਾਂ ਦੇ ਵਧਣ ਦੀ ਉਮੀਦ ਹੈ।
ਯੂਨੀਅਨ ਨੇ ਇਕਰਾਰਨਾਮੇ ਦੀ ਗੱਲਬਾਤ ਦਾ ਵੇਰਵਾ ਨਹੀਂ ਦਿੱਤਾ। ਇਹ ਕਦਮ ਯੂਨੀਵਰਸਿਟੀ ਵਿੱਚ ਦੋ ਹਜ਼ਾਰ ਅਠਾਰਾਂ ਦੀ ਹੜਤਾਲ ਤੋਂ ਪੰਜ ਸਾਲ ਬਾਅਦ ਚੁੱਕਿਆ ਗਿਆ ਹੈ, ਜਦ ਫੋਰਡ ਸਰਕਾਰ ਨੇ ਸੱਤਾ ਵਿੱਚ ਆ ਕੇ ਮਹੀਨਿਆਂ ਤੋਂ ਚੱਲੇ ਮਜ਼ਦੂਰ ਵਿਵਾਦ ਨੂੰ ਖਤਮ ਕਰਨ ਲਈ ਕਾਨੂੰਨ ਪਾਸ ਕੀਤਾ ਸੀ। ਉਸ ਸਮੇਂ ਪ੍ਰਾਂਤ ਨੇ ਗੈਰ ਸੰਵਿਧਾਨਿਕ ਬਿੱਲ ਇੱਕ ਸੌ ਚੌਵੀ ਵੀ ਪਾਸ ਕੀਤਾ ਸੀ, ਜਿਸ ਨੇ ਤਨਖਾਹ ਨੂੰ ਪ੍ਰਤੀ ਸਾਲ ਇੱਕ ਪ੍ਰਤੀਸ਼ਤ ਤੱਕ ਸੀਮਿਤ ਕੀਤਾ ਹੈ। ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਇਸ ਕਾਨੂੰਨ ਨੂੰ ਬਾਅਦ ਵਿੱਚ ਅਦਾਲਤਾਂ ਦੁਆਰਾ ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਇਹ ਗੈਰ ਸੰਵਿਧਾਨਿਕ ਸੀ, ਪਰ ਯਾਰਕ ਨੇ ਹਜੇ ਇਸ ਦੇ ਪੈਦਾ ਹੋਏ ਅਸੰਤੁਲਨ ਨੂੰ ਦੂਰ ਕਰਨਾ ਹੈ। ਬੁਲਾਰੇ ਨੇ ਕਿਹਾ ਹੈ ਕਿ ਇਹ ਮੁੱਦਾ ਇਕੁਇਟੀ ਅਤੇ ਪਹੁੰਚ ਦਾ ਹੈ। ਵਿਦਿਆਰਥੀਆਂ ਨੂੰ ਵੀ ਸਕੂਲ ਨਾ ਸਹਿਣਯੋਗ ਲੱਗ ਰਿਹਾ ਹੈ, ਜਿਸ ਨਾਲ ਸਿੱਖਿਆ ਦੀ ਗੁਣਵੱਤਾ ਪ੍ਰਭਾਵਿਤ ਹੋ ਰਹੀ ਹੈ। ਬੁਲਾਰੇ ਨੇ ਕਿਹਾ ਕਿ ਅਸੀਂ ਇਸ ਸਥਿਤੀ ਵਿੱਚ ਨਹੀਂ ਰਹਿਣਾ ਚਾਹੁੰਦੇ, ਪਰ ਚੀਜ਼ਾਂ ਖਤਮ ਹੋਣ ਦੀ ਕਗਾਰ ਤੇ ਨੇ। ਯੂਨੀਵਰਸਿਟੀ ਨੂੰ ਅਜਿਹੇ ਤਰੀਕੇ ਨਾਲ ਸੌਦੇਬਾਜ਼ੀ ਕਰਨ ਲਈ ਗੰਭੀਰ ਹੋਣ ਦੀ ਲੋੜ ਹੈ ਜੋ ਕਿਫਾਇਤੀ ਅਤੇ ਇਕੁਇਟੀ ਦੇ ਮੁੱਦਿਆਂ ਨੂੰ ਹੱਲ ਕਰੇ। ਇੱਕ ਬਿਆਨ ਵਿੱਚ ਯਾਰਕ ਯੂਨੀਵਰਸਿਟੀ ਨੇ ਕਿਹਾ ਹੈ ਕਿ ਉਸਨੇ ਸ਼ੁੱਕਰਵਾਰ ਦੁਪਹਿਰ ਨੂੰ ਯੋਜਨਾਬੱਧ ਸੌਦੇਬਾਜ਼ੀ ਗੱਲਬਾਤ ਲਈ ਯੂਨੀਅਨ ਨਾਲ ਮੁਲਾਕਾਤ ਕੀਤੀ। ਯੂਨੀਵਰਸਿਟੀ ਅਤੇ ਯੂਨੀਅਨ ਵਿਚਕਾਰ ਗੱਲਬਾਤ ਹਫ਼ਤੇ ਦੇ ਅੰਤ ਵਿੱਚ ਅਤੇ ਦੋਵਾਂ ਧਿਰਾਂ ਦੇ ਸਮਝੌਤੇ ਨਾਲ ਅਗਲੇ ਹਫ਼ਤੇ ਜਾਰੀ ਰਹਿ ਸਕਦੀ ਹੈ। ਜ਼ਿਕਰਯੋਗ ਹੈ ਕਿ ਯੂਨੀਵਰਸਿਟੀ ਇਹ ਸੁਨਿਸ਼ਚਿਤ ਕਰ ਰਹੀ ਹੈ ਕਿ ਵਿਦਿਆਰਥੀਆਂ ਦੀ ਸਿਖਲਾਈ ਨੂੰ ਪ੍ਰਮੁੱਖ ਤਰਜੀਹ ਦਿੱਤੀ ਜਾਵੇ। ਯੂਨੀਵਰਸਿਟੀ ਨੇ ਕਿਹਾ ਕਿ ਯੂਨੀਵਰਸਿਟੀ ਦੇ ਸੰਚਾਲਨ ਦੇ ਹੋਰ ਸਾਰੇ ਪਹਿਲੂਆਂ ਲਈ ਅਚਨਚੇਤੀ ਯੋਜਨਾਵਾਂ ਲਾਗੂ ਨੇ ਤੇ ਲੋੜ ਪੈਣ ਤੇ ਸਰਗਰਮ ਕੀਤੀਆਂ ਜਾਣਗੀਆਂ। ਪ੍ਰੀਮੀਅਰ ਡਗ ਫੋਰਡ ਦੇ ਐਲਾਨ ਮੁਤਾਬਿਕ ਛੱਬੀ ਫਰਵਰੀ ਭਾਵ ਅੱਜ ਤੋਂ G T A ਵਿੱਚ ਵਨ ਫੇਅਰ ਪ੍ਰੋਗਰਾਮ ਲਾਗੂ ਕੀਤਾ ਜਾ ਰਿਹਾ ਹੈ। ਗੋ transit, T T C, Brampton transit, Durham region transit, ਮਾਈਵੇ ਅਤੇ ਯਾਰਕ ਰੀਜਨ ਟ੍ਰਾਂਜ਼ਿਟ ਵਿਚਾਲੇ ਸਫ਼ਰ ਕਰਨ ਵਾਲਿਆਂ ਲਈ ਇਹ ਇੱਕ ਖੁਸ਼ਖਬਰੀ ਹੈ, ਕਿਉਂਕਿ ਹੁਣ ਉਹਨਾਂ ਨੂੰ ਬਾਰ-ਬਾਰ ਸਫ਼ਰ ਕਰਨ ਲਈ ਕਿਰਾਇਆ ਨਹੀਂ ਦੇਣਾ ਪਵੇਗਾ। ਪ੍ਰੋਵਿੰਸ ਦੇ ਇਸ ਵਨ ਫੇਅਰ ਪ੍ਰੋਗਰਾਮ ਰਾਹੀਂ ਸਵਾਰੀਆਂ ਵਾਧੂ ਕਿਰਾਇਆ ਬਚਾ ਸਕਦੀਆਂ ਨੇ। ਗੋ transit, T T C, Brampton transit, Durham region transit, MiWay ਅਤੇ ਯਾਰਕ ਰੀਜਨ ਟ੍ਰਾਂਜ਼ਿਟ ਵਿਚਕਾਰ ਟ੍ਰਾਂਸਫਰ ਕਰਨ ਵਾਲੀਆਂ ਸਵਾਰੀਆਂ ਲਈ ਸੋਮਵਾਰ ਨੂੰ G T A ਵਿੱਚ ਇੱਕ ਨਵੀਂ ਏਕੀਕ੍ਰਿਤ ਜਨਤਕ ਆਵਾਜਾਈ ਕਿਰਿਆ ਪ੍ਰਣਾਲੀ ਸ਼ੁਰੂ ਹੋ ਗਈ। Ontario ਦੇ ਪ੍ਰੀਮੀਅਰ ਡਗ ਫੋਰਡ ਦੇ ਲੰਬੇ ਸਮੇਂ ਅਤੇ ਦੇਰੀ ਨਾਲ ਕੀਤੇ ਵਾਅਦੇ ਨਵੀਂ ਵਨ ਫੇਅਰ ਪਹਿਲਕਦਮੀ ਦਾ ਉਦੇਸ਼ ਲੋਕਾਂ ਨੂੰ ਵਧੇਰੇ ਆਵਾਜਾਈ ਵਿਕਲਪਾਂ ਅਤੇ ਵਧੇਰੇ ਸੁਵਿਧਾਵਾਂ ਪ੍ਰਦਾਨ ਕਰਨਾ ਹੈ। ਪ੍ਰੋਵਿੰਸ ਨੇ ਕਿਹਾ ਕਿ ਵਨ ਫੇਅਰ ਪ੍ਰੋਗਰਾਮ ਜਨਤਕ ਆਵਾਜਾਈ ਰਾਈਡਰਾਂ ਲਈ ਔਸਤਨ ਸੋਲਾਂ ਸੌ ਡਾਲਰ ਪ੍ਰਤੀ ਸਾਲ ਕਿਰਾਇਆ ਬਚਾਉਂਦਾ ਹੈ। ਰਾਈਡਰ ਜੋ ਗੋ transit, T T C, Brampton transit, Durham region transit, MiWay ਅਤੇ ਯਾਰਕ ਰੀਜਨ ਟ੍ਰਾਂਜ਼ਿਟ ਤੇ ਯਾਤਰਾ ਕਰਦੇ ਨੇ, ਉਹਨਾਂ ਨੂੰ ਆਪਣੀ ਯਾਤਰਾ ਨਾਲ ਜੁੜੇ ਸਭ ਤੋਂ ਵੱਧ ਸਿੰਗਲ ਕਿਰਾਏ ਦਾ ਭੁਗਤਾਨ ਕਰਨਾ ਚਾਹੀਦਾ ਹੈ। ਪਰ ਜਦੋਂ ਇੱਕ ਮਨੋਨੀਤ ਦੋ ਤੋਂ ਤਿੰਨ ਘੰਟੇ ਦੀ ਸਮਾਂ ਸੀਮਾ ਦੇ ਅੰਦਰ ਕਿਸੇ ਹੋਰ ਸਿਸਟਮ ਵਿੱਚ ਟ੍ਰਾਂਸਫਰ ਕਰਦੇ ਨੇ, ਤਾਂ ਉਹਨਾਂ ਤੋਂ ਘੱਟ ਕਿਰਾਇਆ ਵਸੂਲਿਆ ਜਾਵੇਗਾ। ਜਦੋਂ ਸਵਾਰੀਆਂ ਆਪਣੀ ਯਾਤਰਾ ਦੇ ਹਿੱਸੇ ਵਜੋਂ T T C ਦੀ ਵਰਤੋਂ ਕਰਦੀਆਂ ਨੇ, ਤਾਂ ਉਹਨਾਂ ਤੋਂ ਕੋਈ ਖਰਚਾ ਨਹੀਂ ਲਿਆ ਜਾਵੇਗਾ।
T T C ਆਪਣੇ ਆਪ ਸੌ ਪ੍ਰਤੀਸ਼ਤ ਛੋਟ ਦੀ ਗਣਨਾ ਕਰੇਗਾ ਅਤੇ ਇਸ ਨੂੰ ਆਪਣੇ ਪ੍ਰੈਸਟੋ ਕਾਰਡ, ਕ੍ਰੈਡਿਟ ਜਾਂ ਡੈਬਿਟ ਕਾਰਡ ਤੇ ਲਾਗੂ ਕਰੇਗਾ। ਇਹ ਨੋਟ ਕੀਤਾ ਜਾਣਾ ਚਾਹੀਦਾ ਹੈ ਕਿ ਜਿਹੜੇ ਗਾਹਕ ਆਪਣੇ T T C ਕਿਰਾਏ ਦਾ ਮਹੀਨਾਵਾਰ ਪਾਸ ਨਾਲ ਭੁਗਤਾਨ ਕਰਦੇ ਨੇ, ਉਹਨਾਂ ਨੂੰ ਗੋ ਟ੍ਰਾਂਜ਼ਿਟ ਵਿੱਚ ਟ੍ਰਾਂਸਫਰ ਕਰਨ ਵੇਲੇ ਕੋਈ ਵਾਧੂ ਛੋਟ ਨਹੀਂ ਮਿਲੇਗੀ। ਜਿਨ੍ਹਾਂ ਰਾਈਡਰਾਂ ਨੂੰ T T C system ਵਿੱਚ ਜਾਂ ਬਾਹਰ ਟ੍ਰਾਂਸਫਰ ਕਰਨ ਦੀ ਲੋੜ ਹੈ, ਉਹਨਾਂ ਨੂੰ ਪ੍ਰੈਸਟੋ ਰਾਈਡਰ ਤੇ ਭੁਗਤਾਨ ਦੀ ਆਪਣੀ ਮੂਲ ਵਿਧੀ ਦੀ ਵਰਤੋਂ ਕਰਕੇ ਟੈਪ ਕਰਨਾ ਚਾਹੀਦਾ ਹੈ। ਗਾਹਕਾਂ ਨੂੰ ਇੱਕ ਮੁਫਤ ਟ੍ਰਾਂਸਫਰ ਪ੍ਰਾਪਤ ਹੋਵੇਗਾ ਅਤੇ T T C ਤੇ ਪਹਿਲੀ ਵਾਰ ਟੈਪ ਕਰਨ ਦੇ ਦੋ ਘੰਟਿਆਂ ਦੇ ਅੰਦਰ ਉਹਨਾਂ ਤੋਂ ਕੋਈ ਕਿਰਾਇਆ ਨਹੀਂ ਲਿਆ ਜਾਵੇਗਾ। ਇਹ ਪ੍ਰੋਗਰਾਮ ਨੌਜਵਾਨਾਂ, ਬਾਲਗਾਂ, ਪੋਸਟ ਸੈਕੰਡਰੀ ਵਿਦਿਆਰਥੀਆਂ, ਬਜ਼ੁਰਗਾਂ ਅਤੇ T T C ਨਿਰਪੱਖ ਛੂਟ ਪਾਸ ਗਾਹਕਾਂ ਤੇ ਲਾਗੂ ਹੁੰਦਾ ਹੈ। ਬਾਰਾਂ ਸਾਲ ਅਤੇ ਇਸ ਤੋਂ ਘੱਟ ਉਮਰ ਦੇ ਬੱਚੇ T T C ਤੇ ਹਮੇਸ਼ਾ ਮੁਫਤ ਯਾਤਰਾ ਕਰਦੇ ਨੇ। ਜਿਨ੍ਹਾਂ ਗਾਹਕਾਂ ਕੋਲ Brampton Transit, Durham Region Transit, MiWay ਜਾਂ ਯਾਰਕ ਰੀਜਨ ਟ੍ਰਾਂਜ਼ਿਟ ਲਈ ਮਹੀਨਾਵਾਰ ਪਾਸ ਹੈ, ਉਹਨਾਂ ਨੂੰ T T C ਨਾਲ ਜੁੜਨ ਤੇ ਇੱਕ ਮੁਫਤ ਟ੍ਰਾਂਸਫਰ ਪ੍ਰਾਪਤ ਹੋਵੇਗਾ। ਟੋਰਾਂਟੋ ਵਿੱਚ ਸ਼ੁਰੂ ਹੋਣ ਵਾਲੀਆਂ ਵਾਪਸੀ ਦੀਆਂ ਯਾਤਰਾਵਾਂ ਤੇ rider single ride T T C ਕਿਰਾਏ ਦਾ ਭੁਗਤਾਨ ਕਰਨਗੇ ਅਤੇ ਏਜੰਸੀ ਨਾਲ ਜੁੜਨ ਤੇ ਇੱਕ ਮੁਫਤ ਟ੍ਰਾਂਸਫਰ ਪ੍ਰਾਪਤ ਕਰਨਗੇ ਜਿੱਥੇ ਉਹਨਾਂ ਕੋਲ ਮਹੀਨਾਵਾਰ ਪਾਸ ਹੈ। ਇਸ ਸਮੇਂ ਯੂਪੀ ਐਕਸਪ੍ਰੈਸ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਨਹੀਂ ਹੈ। ਪੀਲ ਖੇਤਰ ਵਿੱਚ ਟਰਾਂਸਹੈਲਪ ਪ੍ਰੋਗਰਾਮ ਨੂੰ ਵੀ ਇਸ ਪੇਸ਼ਕਸ਼ ਤੋਂ ਬਾਹਰ ਰੱਖਿਆ ਗਿਆ ਹੈ ਕਿਉਂਕਿ ਇਹ ਪ੍ਰੈਸਟੋ ਨੂੰ ਸਵੀਕਾਰ ਨਹੀਂ ਕਰਦਾ। Ontario ਵਨ ਫੇਅਰ ਪ੍ਰੋਗਰਾਮ ਨੂੰ ਕਿੱਕ ਸਟਾਰਟ ਕਰਨ ਲਈ ਸਤਾਹਠ ਮਿਲੀਅਨ ਡਾਲਰ ਦਾ ਯੋਗਦਾਨ ਦੇ ਰਿਹਾ ਹੈ, ਜੋ ਕਿ ਦੋ ਹਜ਼ਾਰ ਇਕਤਾਲੀ ਖੇਤਰੀ ਆਵਾਜਾਈ ਯੋਜਨਾ ਦਾ ਸਮਰਥਨ ਕਰਦਾ ਹੈ ਅਤੇ Greater Golden Horseshoe Transportation Plan ਵਿੱਚ ਦੱਸੀਆਂ ਗਈਆਂ ਸੌ ਤੋਂ ਵੱਧ ਕਾਰਵਾਈਆਂ ਦਾ ਹਿੱਸਾ ਹੈ। ਹਾਲਾਂਕਿ ਇਸ ਸਮੇਂ ਇਹ ਅਸਪਸ਼ਟ ਹੈ ਕਿ ਲੰਬੇ ਸਮੇਂ ਲਈ ਇੱਕ ਕਿਰਾਏ ਲਈ ਪੈਸਾ ਕਿੱਥੋਂ ਆਵੇਗਾ, ਕਿਉਂਕਿ ਪ੍ਰਾਂਤ ਨੇ ਇਹ ਨਹੀਂ ਦੱਸਿਆ ਕਿ ਇਹ ਕਿੰਨੇ ਸਾਲਾਂ ਲਈ ਫੰਡ ਦਿੱਤਾ ਜਾ ਰਿਹਾ ਹੈ। Canada ਵਿੱਚ ਆਪਣੀ ਪਤਨੀ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦੇਣ ਵਾਲਾ ਆਰੋਪੀ ਪਤੀ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਭੋਗ ਰਿਹਾ ਹੈ। ਚਾਲੀ ਸਾਲਾ ਦੋਸ਼ੀ ਪਤੀ ਨਵਿੰਦਰ ਗਿੱਲ ਤੇ ਪਤਨੀ ਨੂੰ ਘਰ ਵਿੱਚ ਚਾਕੂ ਮਾਰ ਕੇ ਕਤਲ ਕਰਨ ਦਾ ਦੋਸ਼ ਹੈ। ਮ੍ਰਿਤਕ ਹਰਪ੍ਰੀਤ ਕੌਰ ਪੇਸ਼ੇਵਰ ਅਧਿਆਪਕ ਸੀ, ਜੋ ਆਪਣੇ ਤਿੰਨ ਬੱਚਿਆਂ ਤੇ ਪਤੀ ਦੇ ਨਾਲ ਸਰੀ ਵਿੱਚ ਰਹਿੰਦੀ ਸੀ। ਉਸ ਦੀ ਮੌਤ ਤੋਂ ਬਾਅਦ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ ਤੇ ਇਨਸਾਫ ਦੀ ਉਡੀਕ ਕਰ ਰਿਹਾ ਸੀ ਅਤੇ ਪਤੀ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਤਿੰਨ ਬੱਚਿਆਂ ਦੀ ਮਾਂ ਹਰਪ੍ਰੀਤ ਕੌਰ ਸੱਤ ਦਸੰਬਰ ਦੋ ਹਜ਼ਾਰ ਬਾਈ ਨੂੰ ਸਰੀ ਦੇ ਆਪਣੇ ਘਰ ਵਿੱਚ ਮੌਜੂਦ ਸੀ, ਜਦੋਂ ਉਹ ਗੰਭੀਰ ਹਾਲਤ ਦੇ ਵਿੱਚ ਮਿਲੀ। ਉਸ ਨੂੰ ਜਦ ਹਸਪਤਾਲ ਲਿਜਾਂਦਾ ਗਿਆ ਤਾਂ ਉੱਥੇ ਇਲਾਜ ਦੇ ਦੌਰਾਨ ਉਸਨੇ ਦਮ ਤੋੜ ਦਿੱਤਾ। ਸਰੀ ਦੇ ਛਿਆਹਠ ਐਵੇਨਿਊ ਦੇ ਇੱਕ ਸੌ ਸਤਾਈ ਬਲਾਕ ਵਿਚਲੇ ਘਰ ਵਿੱਚ ਵਾਪਰੀ ਵਾਰਦਾਤ ਮਗਰੋਂ ਪੁਲਿਸ ਨੇ ਨਵਿੰਦਰ ਗਿੱਲ ਨੂੰ ਗ੍ਰਿਫਤਾਰ ਕਰ ਲਿਆ, ਜਿਸ ਨੇ ਪਿਛਲੇ ਸਾਲ ਜੂਨ ਵਿੱਚ ਆਪਣਾ ਗੁਨਾਹ ਵੀ ਕਬੂਲ ਕਰ ਲਿਆ।
B C ਦੀ ਪ੍ਰੋਵਿੰਸ਼ੀਅਲ ਕੋਰਟ ਵੱਲੋਂ ਸੁਣਾਏ ਫੈਸਲੇ ਮੁਤਾਬਿਕ ਨਵਿੰਦਰ ਗਿੱਲ ਦਸ ਸਾਲ ਤੱਕ ਪੈਰੋਲ ਦਾ ਹੱਕਦਾਰ ਨਹੀਂ ਹੋਵੇਗਾ। ਆਈ ਹਿੱਟ ਦੇ ਬੁਲਾਰੇ ਸਾਰਜੈਂਟ ਟਿਮਥੀ ਪਿਓਰਟੀ ਨੇ ਕਿਹਾ ਕਿ ਜੀਵਨ ਸਾਥੀ ਨਾਲ ਹਿੰਸਾ ਦੀਆਂ ਘਟਨਾਵਾਂ ਪਰਿਵਾਰਾਂ ਅਤੇ ਕਮਿਊਨਿਟੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀਆਂ ਨੇ। ਉਹਨਾਂ ਨੇ ਸਰੀ ਆਰਸੀਐਮਪੀ ਦੀ ਪੀੜਤ ਸੇਵਾਵਾਂ ਇਕਾਈ ਅਤੇ ਬੀਸੀ ਦੇ ਬਾਲ ਅਤੇ ਪਰਿਵਾਰ ਭਲਾਈ ਮੰਤਰਾਲੇ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਨਿਭਾਈ। ਅਦਾਲਤੀ ਸੁਣਵਾਈ ਦੌਰਾਨ ਨਵਿੰਦਰ ਗਿੱਲ ਦੇ ਵਕੀਲ ਨੇ ਇਹ ਕਿਹਾ ਕਿ ਉਸ ਦਾ ਮੁਵੱਕਿਲ ਆਪਣੀ ਗਲਤੀ ਮੰਨ ਰਿਹਾ ਹੈ ਤੇ ਆਪਣੇ ਫੈਸਲੇ ਤੇ ਬੇਹੱਦ ਅਫਸੋਸ ਜ਼ਾਹਿਰ ਕਰ ਰਿਹਾ ਹੈ। ਉਸ ਨੂੰ ਅਫਸੋਸ ਹੈ ਕਿ ਉਸਨੇ ਆਪਣੀ ਪਤਨੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਕੌਰ ਉੱਤਰਾਖੰਡ ਦੀ ਰਹਿਣ ਵਾਲੀ ਸੀ, ਜੋ ਭਾਰਤ ਦੇ ਨਾਲ ਸੰਬੰਧਿਤ ਹੈ, ਜਿਸ ਨੂੰ ਉਸਦੇ ਪਤੀ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਤੇ ਆਖਿਰਕਾਰ ਹੁਣ ਉਸ ਨੂੰ ਸਜ਼ਾ ਸੁਣਾ ਕੇ ਅਦਾਲਤ ਨੇ ਮ੍ਰਿਤਕ ਹਰਪ੍ਰੀਤ ਕੌਰ ਦੇ ਨਾਲ ਇਨਸਾਫ ਕੀਤਾ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਿਆਹ ਕਰਨ ਤੋਂ ਪਹਿਲਾਂ ਹਰਪ੍ਰੀਤ ਕੌਰ ਭਾਰਤ ਅਤੇ ਆਸਟ੍ਰੇਲੀਆ ਦੇ ਵਿੱਚ ਇੱਕ ਸਾਇੰਸ ਟੀਚਰ ਵਜੋਂ ਕੰਮ ਕਰਦੀ ਸੀ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੇ ਛੋਟੇ ਜਿਹੇ ਪਰਿਵਾਰ ਅਤੇ ਪਤੀ ਦੇ ਨਾਲ ਉਹ ਕੈਨੇਡਾ ਆ ਗਈ, ਜਿੱਥੇ ਉਸ ਨੂੰ ਹਮੇਸ਼ਾ ਦੇ ਲਈ ਇੱਕ ਬਹੁਤ ਲਵਿੰਗ ਅਧਿਆਪਕ ਦੇ ਵਜੋਂ ਯਾਦ ਕੀਤਾ ਜਾ ਰਿਹਾ ਹੈ।
ਐਡਮਿੰਟਨ ਵਿੱਚ ਪੀਜ਼ਾ ਐਂਡ ਡੋਨਰ ਸ਼ਾਪ ਦੇ ਸਿੱਖ ਮਾਲਿਕ ਨੇ ਇੱਕ ਸ਼ਲਾਘਾਯੋਗ ਪਹਿਲਕਦਮੀ ਸ਼ੁਰੂ ਕੀਤੀ ਹੈ। ਰਾਜਵਿੰਦਰ ਸਿੰਘ ਨੇ ਸਿੱਖ ਸਿਧਾਂਤਾਂ ਦੇ ਚੱਲਦੇ ਹੋਏ ਕਮਿਊਨਿਟੀ ਵਾਸਤੇ ਦਸ ਫ੍ਰੀ ਭੋਜਨ ਦੇਣੇ ਸ਼ੁਰੂ ਕੀਤੇ ਨੇ। ਰਾਜਵਿੰਦਰ ਹਰ ਹਫ਼ਤੇ ਦਸ ਲੋੜਵੰਦ ਵਿਅਕਤੀਆਂ ਨੂੰ ਫ੍ਰੀ ਖਾਣਾ ਵੰਡਦੇ ਨੇ। ਇਸ ਵਾਸਤੇ ਉਹਨਾਂ ਦੇ ਗਾਹਕਾਂ ਵੱਲੋਂ ਵੀ ਦਾਨ ਦਿੱਤਾ ਜਾ ਰਿਹਾ ਹੈ। ਰਾਜਵਿੰਦਰ ਸਿੰਘ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਲੋੜਵੰਦ ਲੋਕਾਂ ਲਈ ਇਹ ਪਹਿਲਕਦਮੀ ਸ਼ੁਰੂ ਕੀਤੀ ਸੀ।
ਦੱਖਣ ਪੂਰਬੀ ਐਡਮਿੰਟਨ ਵਿੱਚ ਆਪਣੀ ਪੀਜ਼ਾ ਐਂਡ ਡੋਨਰ ਦੀ ਦੁਕਾਨ ਖੋਲ੍ਹਣ ਤੋਂ ਸਿਰਫ ਸੱਤ ਮਹੀਨੇ ਬਾਅਦ ਰਾਜਵਿੰਦਰ ਸਿੰਘ ਨੇ ਫੈਸਲਾ ਕੀਤਾ ਕਿ ਇਹ ਕਮਿਊਨਿਟੀ ਲਈ ਵੀ ਕੁਝ ਕਰਨ ਦਾ ਸਮਾਂ ਹੈ। ਨਵੰਬਰ ਦੋ ਹਜ਼ਾਰ ਤੇਈ ਦੇ ਅਖੀਰ ਵਿੱਚ ਉਸਨੇ ਹਰ ਹਫ਼ਤੇ ਲੋੜਵੰਦ ਕਿਸੇ ਵੀ ਵਿਅਕਤੀ ਲਈ ਦਸ ਮੁਫਤ ਭੋਜਨ ਦੇਣੇ ਸ਼ੁਰੂ ਕਰ ਦਿੱਤੇ। ਉਸਨੇ ਇਸ ਵਿਚਾਰ ਦਾ ਸਿਹਰਾ ਆਪਣੇ ਵਿਸ਼ਵਾਸ, ਸਿੱਖ ਧਰਮ ਅਤੇ ਇਸ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਜਸ਼ਨ ਦੇ ਸਮੇਂ ਨੂੰ ਦਿੱਤਾ। ਲੰਗਰ ਇੱਕ ਭਾਈਚਾਰਕ ਰਸੋਈ ਜੋ ਮੁਫਤ ਭੋਜਨ ਪ੍ਰਦਾਨ ਕਰਦੀ ਹੈ, ਸਿੱਖ ਧਰਮ ਦੀ ਸਦੀਆਂ ਪੁਰਾਣੀ ਪ੍ਰਥਾ ਹੈ। ਇਹ ਸੰਕਲਪ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਪੇਸ਼ ਕੀਤਾ ਗਿਆ ਸੀ ਅਤੇ ਉਸ ਦੇ ਉੱਤਰਾਧਿਕਾਰੀਆਂ ਦੁਆਰਾ ਸੰਸਥਾਗਤ ਅਤੇ ਇੱਕ ਸੰਗਠਿਤ ਕਾਰਵਾਈ ਵਿੱਚ ਬਣਾਇਆ ਗਿਆ ਸੀ। ਸਿੰਘ ਨੇ ਆਪਣੀ ਆਮਦਨ ਦਾ ਦਸ ਪ੍ਰਤੀਸ਼ਤ ਦਾਨ ਕਰਨ ਦੇ ਸਿੱਖ ਸਿਧਾਂਤ ਦੇ ਆਧਾਰ ਤੇ ਖਾਣੇ ਦੀ ਗਿਣਤੀ ਦੀ ਚੋਣ ਕੀਤੀ। ਉਸਨੇ ਕਿਹਾ ਕਿ ਉਸਨੇ ਆਪਣੇ store Pizza Talks and Doner ਤੋਂ ਵਿਅਕਤੀਆਂ ਅਤੇ ਪਰਿਵਾਰਾਂ ਦੇ ਨਾਲ-ਨਾਲ ਉਹਨਾਂ ਲੋਕਾਂ ਨੂੰ ਮੁਫਤ ਭੋਜਨ ਪ੍ਰਦਾਨ ਕੀਤਾ ਜੋ ਇੱਕ ਵਾਰ ਜਾਂ ਹੋਰ ਨਿਯਮਿਤ ਤੌਰ ਤੇ ਉਸਦੇ ਸਟੋਰ ਤੇ ਆਏ ਨੇ। ਠੰਡ ਦੇ ਦੌਰਾਨ ਜਦੋਂ ਕਾਰੋਬਾਰ ਵਿੱਚ ਬਹੁਤ ਜ਼ਿਆਦਾ ਮੁਨਾਫਾ ਨਹੀਂ ਸੀ, ਤਾਂ ਸਿੰਘ ਨੇ ਕਿਹਾ ਕਿ ਉਹ ਭੋਜਨ ਨੂੰ ਸ਼ਹਿਰ ਵਿੱਚ ਕਮਜ਼ੋਰ ਆਬਾਦੀ ਵਿੱਚ ਵੰਡਣ ਲਈ ਲੈ ਗਏ।
ਸਿੰਘ ਨੇ ਪਿਛਲੇ ਅਪ੍ਰੈਲ ਵਿੱਚ ਆਪਣੀ ਭੈਣ ਦੇ ਨਾਲ ਇਹ ਸਟੋਰ ਖੋਲ੍ਹਿਆ ਸੀ। ਦੋਵੇਂ ਭੈਣ ਭਰਾਵਾਂ ਦਾ ਪਿਛੋਕੜ ਹੋਟਲ ਅਤੇ ਰੈਸਟੋਰੈਂਟ ਪ੍ਰਬੰਧਨ ਨਾਲ ਸੰਬੰਧਿਤ ਹੈ। ਉਹਨਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰਨ ਵਾਲੀਆਂ ਵਧਦੀਆਂ ਲਾਗਤਾਂ ਦੇ ਬਾਵਜੂਦ ਸਿੰਘ ਲੋੜਵੰਦਾਂ ਦੀ ਸਹਾਇਤਾ ਕਰਨ ਲਈ ਆਪਣੀ ਵਚਨਬੱਧਤਾ ਵਿੱਚ ਅਡੋਲ ਨੇ। ਉਹਨਾਂ ਨੇ ਮੰਨਿਆ ਕਿ ਕਾਰੋਬਾਰ ਨੇ ਹਜੇ ਮੁਨਾਫਾ ਕਮਾਉਣਾ ਹੈ, ਪਰ ਇਹ ਵੀ ਕਿਹਾ ਕਿ ਇੱਕ ਨਵੇਂ ਕਾਰੋਬਾਰ ਲਈ ਵੀ ਉਮੀਦ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕਈ ਵਫਾਦਾਰ ਗਾਹਕ ਨੇ ਜੋ ਉਹਨਾਂ ਦੇ ਖੁੱਲ੍ਹਣ ਤੋਂ ਬਾਅਦ ਆ ਰਹੇ ਨੇ। ਉਹਨਾਂ ਵਿੱਚੋਂ ਕੁਝ ਨੇ ਉਸ ਦੀ ਪਹਿਲਕਦਮੀ ਵਿੱਚ ਮਦਦ ਕਰਨ ਲਈ ਖਾਣਾ ਖਰੀਦਣਾ ਸ਼ੁਰੂ ਕਰ ਦਿੱਤਾ ਹੈ। ਸਿੰਘ ਨੇ ਕਿਹਾ ਹੈ ਕਿ ਹਰ ਹਫ਼ਤੇ ਸਾਡੇ ਕੋਲ ਇੱਕ ਜਾਂ ਦੋ ਗਾਹਕ ਅਜਿਹੇ ਹੁੰਦੇ ਨੇ ਜੋ ਮਦਦ ਕਰਨਾ ਚਾਹੁੰਦੇ ਨੇ ਤੇ ਇਸ ਲਈ ਉਹ ਖਾਣਾ ਦਾਨ ਕਰਦੇ ਨੇ। ਸਿੰਘ ਦੀ ਇਸ ਪਹਿਲਕਦਮੀ ਨੂੰ ਬਹੁਤ ਸ਼ਲਾਘਾਯੋਗ ਮੰਨਿਆ ਜਾ ਰਿਹਾ ਹੈ ਜੋ ਲੋੜਵੰਦਾਂ ਦੀ ਸਹਾਇਤਾ ਕਰ ਰਹੀ ਹੈ।
ਅੱਜ ਦੇ Canada news bulletin ਦੇ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕਿਸਾਨ ਅੰਦੋਲਨ ਦੀ ਗੂੰਜ ਪਹੁੰਚੀ Canada, ਟੋਰਾਂਟੋ ਕਿਸਾਨ ਰੈਲੀ ਦਾ ਕੀਤਾ ਗਿਆ ਆਯੋਜਨ। ਸੋਲਮੇਟ ਵੈਡਿੰਗਜ਼ ਇੰਕ ਨੇ ਕਰਵਾਇਆ ਅੰਤਰਰਾਸ਼ਟਰੀ wedding fashion festival Canada, latest designs ਲੈ ਕੇ ਪਹੁੰਚੇ ਵੈਡਿੰਗ ਡਿਜ਼ਾਈਨਰ। ਅੰਤਰਰਾਸ਼ਟਰੀ ਵਿਦਿਆਰਥੀ ਤੇ ਸ਼ਰਨਾਰਥੀ ਕਰ ਰਹੇ ਨੇ ਨਸ਼ੇ ਦਾ ਸੇਵਨ, ਜੌਬ ਨਾ ਮਿਲਣ ਕਾਰਨ ਹੋ ਰਹੇ ਡਿਪਰੈਸ਼ਨ ਦਾ ਸ਼ਿਕਾਰ। ਅੱਜ ਤੋਂ ਜੀਟੀਏ ਵਿੱਚ ਵਨ ਫੇਅਰ ਪ੍ਰੋਗਰਾਮ ਸ਼ੁਰੂ, ਨਹੀਂ ਦੇਣਾ ਪਵੇਗਾ ਬਾਰ-ਬਾਰ ਕਿਰਾਇਆ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।